ਭਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Guru Bhullar ਤੇ ਅੱਜ ਸਾਡਾ ਗੋਆ ਦੇ ਵਿੱਚ ਆ ਤੀਜਾ ਦਿਨ। ਤੇ ਸਮਾਨ ਦੀ ਅਸੀਂ ਪੈਕਿੰਗ ਪੂਕਿੰਗ ਕਰ ਲਈ ਤੇ ਹੁਣ ਅਸੀਂ ਇੱਥੋਂ ਕਮਰਾ ਛੱਡ ਦੇਣ ਲੱਗੇ ਆ ਤੇ ਅਸੀਂ ਚੱਲੇ ਆ। ਹੋਰ ਕਿਤੇ ਜਾ ਕੇ ਕਮਰਾ ਲਵਾਂਗੇ, ਪਹਿਲਾਂ ਰਾਹ 'ਚ ਕੁਝ ਖਾ ਪੀ ਕੇ ਮਾੜਾ ਮੋਟਾ ਘੁੰਮਾ ਫਿਰਾਂਗੇ। ਇੱਥੋਂ ਖਾ ਖੂ ਲਈਏ ਕੁਛ ਓਏ। ਇੱਥੋਂ ਨਾ ਰੈਂਟ ਤੇ ਸਕੂਟਰੀ ਦੇ ਦਿੰਦੇ ਆ ਤੇ ਸਾਰਾ ਕੁਝ ਚੈੱਕ ਕਰਕੇ ਆ ਖੁਦ ਧੋਣ ਧੁੰਦਾ ਆ ਨਾ, ਧੋ ਧੂ ਕੇ ਸਕੂਟਰੀਆਂ ਦੇ ਦਿੰਦੇ ਆ ਤੇ ਫਿਰ ਇਸ ਤਰ੍ਹਾਂ ਹੀ ਵਾਪਸ ਲੈਣੀਆਂ ਹੁੰਦੀਆਂ ਇਹਨਾਂ ਨੇ। 500 ਰੁਪਈਆ ਪਰ ਡੇ ਤੇ ਲਈ ਫਿਰ ਉਹ ਜਿੱਥੇ ਮਰਜ਼ੀ ਹੈਲਮਟ ਪਾ ਕੇ। ਘਰ ਵੇਖੋ ਕਿੱਡਾ ਸੋਹਣਾ ਬਣਿਆ ਨਾ, ਕਿੱਡਾ ਵਧੀਆ ਬਣਿਆ ਘਰ। ਆਹ ਸਾਰੀਆਂ ਰੈਂਟਲ ਸਕੂਟਰੀਆਂ ਜੀ, ਰੈਂਟ ਤੇ ਲੈ ਲਈਦੀਆਂ ਸਕੂਟਰੀਆਂ। ਲਓ ਜੀ, ਰੋਟੀ ਖਾਣ ਲੱਗੇ ਆ, ਆਲੂ ਪਰੌਂਠਾ। ਤੇ ਇੱਕ ਵੀਰ ਹੁਣੇ ਇੱਥੇ ਬੈਠਾ ਸੀ ਸਾਡੇ ਲਾਗੇ ਤੇ ਪਤਾ ਨਹੀਂ ਕਿੱਧਰ ਨੂੰ ਚੱਲ ਗਿਆ ਸੀ। ਇਹਨੇ ਕਲਪਾਇਆ ਜੀ ਉਹਨੂੰ।
ਭਰਾਵਾ ਆ ਜਾ, ਇੱਦਾਂ ਥੋੜਾ ਕਰੀਦਾ ਯਾਰ।
ਆ ਜਾ ਯਾਰ, ਉਹਨੂੰ ਲਾ ਦੂਗਾ, ਆ ਜਾ। ਬੰਦੇ ਅਸੀਂ ਤਿੰਨ ਰਹਿ ਗਏ ਆ ਤੇ ਪਰ ਗਲਾਸ ਚਾਰ ਆ ਗਏ ਆ। ਹੁਣ ਅਸੀਂ ਇਹਨੂੰ ਅੱਧਾ ਅੱਧਾ ਕਰ ਲੈਣਾ ਕਿਉਂਕਿ ਗੁੱਸਾ ਤੇ ਅਸੀਂ ਕਰਨਾ ਨਹੀਂ। ਆਹ ਵੀਰ ਦੀ ਸਾਰੀ ਯੋਗਦਾਨ ਆ ਵੀ ਸਾਨੂੰ ਇਹ ਹੁਣ ਵੱਧ ਆ ਜਾਣਾ ਮਾਸਾ ਮਾਸਾ, ਕਿਉਂਕਿ ਇੱਕ ਤੇ ਰੁੱਸ ਕੇ ਚੱਲ ਗਿਆ ਵੀਰ। ਹੁਣ ਇਹਨੂੰ ਆਪਾਂ ਅੱਧਾ ਅੱਧਾ ਕਰ ਲਾਂਗੇ, ਠੀਕ ਹੈ? ਤਿੰਨਾਂ ਤਿੰਨਾਂ ਹਿੱਸਿਆਂ ਡਿਵਾਈਡ ਕਰ ਲਾਂਗੇ।
ਤੇਰਾ ਤੇ ਮੇਰਾ ਹੀ ਆ।
ਨਹੀਂ ਨਹੀਂ, ਤੇਰੇ ਦਾ ਵੀ ਆ ਯਾਰ।
ਯਾਰ ਉਹਨੂੰ ਤਾਂ ਰਸਾਇਆ ਮੈਂ ਵਾਂ ਤੇ ਮੈਨੂੰ ਇਨਾਮ ਮਿਲਣਾ ਚਾਹੀਦਾ ਫਿਰ।
ਤੈਨੂੰ ਇਨਾਮ ਮਿਲ ਜੂਗਾ ਭਰਾਵਾ। ਸ਼ੇਰੇ, ਆਹ ਲੱਸੀ ਪੀਣੀ ਆ?
ਲੱਸੀ ਭਾਜੀ ਤਿੰਨ ਹਿੱਸੇ ਹੋਣਗੇ ਗਲਾਸ ਦੇ।
ਤਿੰਨ ਹਿੱਸੇ ਹੋਣਗੇ ਨਾ, ਤਿੰਨ ਹਿੱਸੇ ਹੋਣਗੇ।
ਤਿੰਨ ਹਿੱਸੇ।
ਆਹ ਜਿਹੜੀ ਚਰਚ ਦੇ ਵਿੱਚ ਅਸੀਂ ਕੱਲ ਹੋ ਕੇ ਆਏ ਆ ਤੇ ਆਹ ਡੋਨਾ ਪੋਲਾ ਬੀਚ ਤੇ ਹੋ ਕੇ ਆਏ ਆ, ਬਾਕੀ ਲੋਕੇਸ਼ਨਾਂ ਹੀ ਰਹਿ ਗਈਆਂ ਵਾ। ਲਓ ਜੀ, ਪਰੌਂਠੇ ਪਰੌਂਠੇ ਖਾ ਕੇ ਹੁਣ ਵੀਰ ਹੋਣੀ ਆਖਣ ਡਿਆ ਵੀ ਇੱਧਰਲੇ ਪਾਸੇ ਨਾ, ਅਗਲੇ ਪਾਸੇ ਬੀਚ ਆ ਤੇ ਸਾਰੇ ਫੋਰਨਰ ਆਉਂਦੇ ਆ ਤੇ ਹੁਣ ਅਸੀਂ ਉੱਧਰ ਚੱਲੇ ਆ। ਲਓ ਜੀ, ਲੱਗਦਾ ਆ ਅਗਲੇ ਪਾਸੇ ਵਾਹਵਾ ਵਧੀਆ ਕੰਮ ਹੈ, ਟੈਕਸੀਆਂ ਟੁਕਸੀਆਂ ਖੜੀਆਂ ਆਣ ਕੇ। ਸਮੁੰਦਰ ਤੇ ਦਿਖ ਗਿਆ ਸਾਨੂੰ ਦੂਰੋਂ ਹੀ, ਕਿਉਂਕਿ ਸਮੁੰਦਰ ਦਾ ਕਰਕੇ ਤੇ ਮਸ਼ਹੂਰ ਹੈ ਗੋਆ। ਉਹ ਅਗਲੇ ਪਾਸੇ ਸਮੁੰਦਰ ਲੱਭ ਗਿਆ ਜੀ। ਗਰਮੀ ਬੜੀ। ਲਓ ਜੀ, ਜਿਹੜੀ ਤੁਹਾਨੂੰ ਗੱਲ ਕਹੀ ਸੀ ਵੀ ਅਗਲੇ ਪਾਸੇ ਹੋ ਸਕਦਾ ਕੁਝ ਵਧੀਆ ਹੋਵੇ, ਤੇ ਇੱਥੇ ਬਹੁਤ ਵਧੀਆ ਲਹਿਰ ਆਈ ਆ ਤੇ ਗੋਰੇ ਵੇਖੋ ਕਿੱਥੇ ਨਹਾ ਰਹੇ ਆ। ਆਹ ਵੇਖੋ, ਰੁਕੋ ਰੁਕੋ, ਇਹਨਾਂ ਮਰਨਾ ਲੱਗਦਾ। ਲਹਿਰਾਂ ਵੇਖੋ ਮਿੱਤਰੋ, ਚੈੱਕ ਕਰੋ ਲਹਿਰਾਂ।
ਓਏ, ਉਹ ਜ਼ਿਆਦਾ ਦੂਰ ਨਹੀਂ ਚਲ ਗਏ ਓਏ, ਉਹ ਜਿਹੜੇ ਦੋਵੇਂ ਜਣੇ। ਗੁਰੂਆ, ਡਰਦੇ ਨਹੀਂ ਓਏ ਉਹ। ਮੇਰੇ ਖਿਆਲ ਨਾਲ ਤੈਰਨ ਦੀ ਜਾਚ ਹੋਣੀ ਉਹਨਾਂ ਨੂੰ। ਹਾਈ, ਗਰਮੀ ਫੁੱਲ ਵਰਨ ਡਈ ਆ, ਪਰ ਇਹ ਅੰਗਰੇਜ਼ ਨਹੀਂ ਡਰਦੇ ਡਰਦੇ। ਉਹ ਤੁਹਾਡਾ ਭਲਾ ਇਹ। ਨਹਾ ਲਾ ਓਏ, ਨਹਾ ਕੇ ਨਹੀਂ ਆਇਆ ਤੂੰ। ਫੋਟੋ ਚੈੱਕ ਕਰੋ ਇੱਥੇ ਕਿੱਡੇ ਨਿੱਕੇ ਨਿੱਕੇ ਜਿਹੇ ਜੀ।
ਟੁਕ ਟੁਕੀ।
ਟੁਕ ਟੁਕੀ ਕਹਿੰਦੇ ਇਹਨੂੰ।
ਉਹਨੇ ਲਿਖਿਆ ਟੁਕ ਟੁਕ ਗਿੱਡੂ ਜੀ।
ਟੁਕ ਟੁਕ ਗਿੱਡੂ ਜੀ। ਚਲੋ ਗਿੱਡੂ ਜੀ, ਹੁਣ ਆਪਾਂ ਕਿੱਥੇ ਜਾਣਾ ਵਾ?
ਚੱਲੇ ਆ ਸਾਡਾ ਨਵਾਂ ਨਵਾਂ ਰਿਜ਼ੋਰਟ ਆਪਣਾ ਜਿਹੜਾ 5 ਸਟਾਰ ਹੋਟਲ ਆ।
ਉੱਥੇ ਚੱਲੇ ਆ।
ਕੀ ਕੀਤਾ ਇਹਨੇ? ਪਰੌਂਠੇ ਮਿਕਸ ਕੀਤੇ।
ਉਹ ਵੀਰ ਨੇ ਪਰੌਂਠੇ ਮਿਸ ਕਰਤੇ ਆ ਤੇ ਗੁੱਸਾ ਹੋ ਗਿਆ ਵਾ, ਅਜੇ ਵੀ ਗੁੱਸਾ ਵਾ। ਤੇ ਪਰ ਅਸੀਂ ਲੋਕੇਸ਼ਨ ਚੇਂਜ ਕਰਨ ਲੱਗੇ ਆ, ਅਸੀਂ ਚੱਲੇ ਆ ਹੁਣ ਅਗਲੀ ਲੋਕੇਸ਼ਨ ਤੇ। ਅਸੀਂ ਕਿਹਾ ਚੱਲ ਗੱਡੀ ਨਹੀਂ ਆਉਂਦੀ, ਕੁਛ ਖਾਣ ਜਾਂਦੇ ਆ। ਤੇ ਅਸੀਂ ਨਾ ਆਹ ਜਿਹੜਾ ਇੱਕ ਪੈਕਟ ਜਿਹਾ ਲੈ ਲਿਆ, ਤੇ ਆਹ ਤੇ ਚਲੋ 50 ਦਾ ਹੀ ਆ, ਤੇ ਆਹ ਪੈਕਟ ਹੈਗਾ ਜੀ 60 ਰੁਪਈਆਂ ਦਾ। ਆਹ 60 ਰੁਪਈਆਂ ਦਾ ਪੈਕਟ ਲਿਆ ਜੀ। ਇੱਥੇ ਲੇਸ ਲੂਸ ਸਗੋਂ ਮਹਿੰਗੇ ਆ। ਆਹ ਜਿਹੜੇ ਹੋਟਲ ਜਿਹੇ ਤੇ ਪਹੁੰਚੇ ਆ ਤੇ ਉਹ ਵੀਰ ਹੈਲਪ ਵਾਲਾ ਆਪੇ ਆ ਗਿਆ, ਕਹਿੰਦਾ ਨਹੀਂ ਨਹੀਂ, ਬੈਗ ਤੁਸੀਂ ਨਹੀਂ, ਮੈਂ ਛੱਡ ਕੇ ਆਊਂਗਾ। ਹੁਣ ਉਹ ਵੀਰ ਬੈਗ ਆਪੇ ਛੱਡ ਕੇ ਆਉਣ ਲੱਗਾ ਸਾਡੇ ਨਾਲ। ਓਏ, ਮਤਲਬ ਵਾਹਵਾ ਲਗਜ਼ਰੀ ਲੱਗਣ ਡਿਆ ਕੰਮ।
ਯਾਰ, ਮੈਂ ਤੁਹਾਨੂੰ ਮਾੜੇ ਥਾਂ ਕਿਤੇ ਰੱਖੂੰਗਾ ਦੱਸ? ਸ਼ੇਰੇ ਦੇ ਨਾਂ ਦੀ ਬੁਕਿੰਗ ਕਰਾਈ ਮੈਂ।
ਆਂਹਦੇ ਵੇਟ ਕਰੋ, ਇੱਥੇ ਵੇਟ ਕਰਨੀ ਪੈਣੀ ਹੁਣ। ਸ਼ੇਰੇ, ਕਿੱਦਾਂ ਦਾ ਵਾ? ਫ੍ਰੀ ਆ ਨਾ? ਫ੍ਰੀ ਆ ਨਾ? ਆਂਹਦੇ ਸਾਈਨ ਸੂਨ ਕਰ ਦੋ, ਤੁਹਾਨੂੰ ਕਮਰਾ ਦੇ ਦਿੰਦੇ ਆ।
ਸੀਓ ਕਮਾਂਡੈਂਟ ਇਹੋ ਲਿਖ ਹੋਏ।
ਹੋਟਲ ਵਾਲੇ ਆਉਂਦੇ ਆ, ਪੁੱਛਦੇ ਆ ਵੀ ਆਹ ਪੀਓਗੇ ਕਿ ਬੀਅਰ ਪੀਓਗੇ? ਪਰ ਅਸੀਂ ਠੰਡੇ ਵਾਲੇ ਹੀ ਆ। ਯਾਰ, ਮੇਰੇ ਮਹਿੰਗੇ ਭਾਅ ਦੇ ਬੂਟ ਤਰਨ ਤਾਰਨ ਦੇ ਲਿਫਾਫੇ 'ਚ ਫੜੇ ਮੈਂ ਐਡੇ ਮਹਿੰਗੇ ਹੋਟਲ 'ਚ। ਸ਼ਰਮਾਈ ਦਾ ਨਹੀਂ ਹੁੰਦਾ ਬ੍ਰੋ, ਸ਼ਰਮ ਕਾਹਦੀ ਆਪਾਂ ਨੂੰ ਕਿਹੜਾ
5 ਸਟਾਰ ਹੋਟਲ ਦੇ ਵਿੱਚ ਬੂਟ ਲਿਫਾਫੇ ਨਾਲ ਪਾਏ ਹੋਏ ਆ।
ਆਪਾਂ ਨੂੰ ਕਿਹੜਾ ਇੱਥੇ ਕੋਈ ਜਾਣਦਾ ਵਾ? ਆਪਾਂ ਨੂੰ ਕੋਈ ਨਹੀਂ ਜਾਣਦਾ। ਇੱਧਰ ਕੋਈ ਸਮੁੰਦਰੀ ਜਹਾਜ਼।
ਇੱਥੇ ਵੀਰ ਹੋਣੀ ਕਹਿੰਦੇ ਆ ਵੀ ਅਸੀਂ ਤੁਹਾਨੂੰ ਆਪ ਛੱਡ ਕੇ ਆਵਾਂਗੇ। ਜ਼ਿਆਦਾ ਤਗੜਾ ਲੱਗਣ ਡਿਆ ਓਏ। ਓਏ ਹੋਟਲ ਜਿਹਾ ਜ਼ਿਆਦਾ ਤਗੜਾ ਲੱਗਣ ਡਿਆ ਨਾ ਓਏ। ਇੱਥੇ ਭਾਊ ਹੋਣੀ ਕਹਿੰਦੇ ਆ ਵੀ ਅਸੀਂ ਤੁਹਾਨੂੰ ਆਪ ਛੱਡ ਕੇ ਆਵਾਂਗੇ। ਤੇ ਆਹ ਕਮਰੇ ਜੀ, ਆਹ ਜੇ ਕਮਰੇ ਇੱਥੇ ਬਣੇ ਜੰਗਲਾਂ ਜਿਹਾਂ 'ਚ। ਤੇ ਇਹਦੇ ਪਰਲੇ ਪਾਸੇ ਦੱਸਦੇ ਆ ਵੀ ਬੀਚ ਆ ਬੜਾ ਸੋਹਣਾ। ਲਓ ਜੀ, ਇੱਕ ਕਮਰਾ ਚੈੱਕ ਕਰੋ ਤੁਸੀਂ, ਕਿੱਡਾ ਵਧੀਆ ਕਮਰਾ। ਆਹ ਪਤਾ ਨਹੀਂ ਕਿੱਦਾਂ ਖੁੱਲਦਾ ਜੀ। ਖੁੱਲ ਜਾ ਸਿਮ ਸਿਮ, ਖੁੱਲ ਗਿਆ, ਖੁੱਲ ਗਿਆ। ਉਹ ਤੇਰਾ ਹੈ। ਓਏ ਓਏ ਓਏ, ਉਹ ਸਮੁੰਦਰ ਜਿਹਾ ਬਣਿਆ, ਸਮੁੰਦਰ ਜਿਹਾ।
ਇਹ ਨਹਿਰ ਇੱਕ, ਇਹ ਨਦੀ ਆ, ਨਦੀ ਲੰਘਦੀ, ਨਦੀ ਤੋਂ ਪਾਰ ਬਾਅਦ ਚ ਸਮੁੰਦਰ ਵੀ ਆ।
ਆਹੋ ਆਹੋ ਆਹੋ, ਆਹ ਪਰਲੇ ਪਾਸੇ ਸਮੁੰਦਰ ਹੀ ਆ ਉਹ ਵੀ।
ਤੇ ਆਹ ਪੂਲ ਵੀ ਆਪਣੇ ਲਾਗੇ ਹੀ ਬਿਲਕੁਲ।
ਆ ਨਦੀ, ਆ ਪੂਲ। ਆਏ ਓਏ ਭਾਜੀ, ਪਹਿਲੀ ਵਾਰੀ ਆਇਆ ਮੈਂ ਐਡੇ ਐਡੇ ਲੈ।
ਓਏ ਪੂਲ 'ਚ ਚਲੀਏ, ਚਲੋ ਪੂਲ 'ਚ ਚਲੀਏ, ਕੱਪੜੇ ਬਦਲ ਕੇ।
ਚੱਲ ਚੱਲ। ਲਓ ਜੀ, ਹੁਣ ਅਸੀਂ ਜਾ ਰਹੇ ਹਾਂ ਪੂਲ ਤੇ ਨਹਾਉਣ। ਪਤਾ ਨਹੀਂ ਪੂਲ ਕਿੱਧਰ ਹੈ। ਬ੍ਰਦਰ, ਪੂਲ ਕਹਾਂ ਹੈ? ਪੂਲ
ਇੱਧਰ ਆ।
ਇਧਰ ਹੈ। ਓਏ ਨਹੀਂ ਨਹੀਂ, ਉਹ ਵਾ, ਉਹ ਖਲੋਤੇ ਆਪਣੇ। ਲਓ ਜੀ, ਆਹ ਹੋਟਲ ਦੇ ਵਿੱਚ ਪੂਲ ਵੀ ਹੈਗਾ ਤੇ ਅਸੀਂ ਆ ਗਏ ਆ ਨਹਾਉਣ। ਆ ਬੈਠੇ ਜੇ ਨਹਿਰਾਂ ਦੇ ਨਹਾਉਣ ਵਾਲੇ, ਆ ਬੈਠੇ ਜੇ। ਲਓ ਜੀ, ਅਸੀਂ ਫੇਰ ਚੱਲੇ ਆ ਦੁਬਾਰਾ ਉੱਥੇ ਫੇਰ ਪੂਲ ਤੇ ਲਾਗੇ ਤੇ ਡੀਜੇ ਡੂਜੇ ਸਿਸਟਮ ਲੱਗਾ, ਜਾ ਕੇ ਵੇਖਨੇ ਭਲਾ ਕੀ ਮਾਹੌਲ ਚਾਲ ਆ। ਇਹ ਅੰਗਰੇਜ਼ਾਂ ਅੰਗਰੂਜ਼ਾਂ ਨੇ ਕਰਾਇਆ ਲੱਗਦਾ ਆਪ ਹੀ। ਆਹ ਸਾਡੇ ਵਾਲੇ ਵੇਖਣ ਦਾ। ਆਹ ਨਹਿਰ ਨੂਰ ਜਾਂਦੀ ਮੇਰੇ ਖਿਆਲ ਕਿਸੇ ਪਾਸੇ। ਇਹਦਾ ਨਾਮ ਹੈਗਾ ਵਾ ਰੀਵਾ ਬੀਚ। ਇਹ ਰਾਤ ਨੂੰ ਜਗੂਗਾ ਮੇਰੇ ਖਿਆਲ ਨਾਲ। ਪਰ ਹੁਣ ਤੁਸੀਂ ਵੇਖੋ ਇੱਧਰ, ਵੇਖੋ ਕਿੱਡਾ ਕੰਮ ਘੈਂਟ ਆ। ਅਸੀਂ ਇੱਧਰੋਂ ਆਏ ਆ। ਓਏ ਅਗਲੇ ਪਾਸੇ ਦੁਨੀਆ ਖਤਮ ਜੇ ਓਏ। ਉਹ ਲਹਿਰਾਂ ਲੂਰਾਂ ਵੇਖੋ, ਲਹਿਰਾਂ ਲੂਰਾਂ।
ਲਓ ਜੀ ਮਿੱਤਰੋ, ਜਿਹੜਾ ਸਮੁੰਦਰ ਦਾ ਪਾਣੀ ਆ ਨਾ, ਜਦੋਂ ਗੁੱਸੇ 'ਚ ਆ ਜਾਂਦਾ ਆਂਹਦੇ, ਉਦੋਂ ਇੱਥੋਂ ਤੱਕ ਆਉਂਦਾ। ਵੇਖੋ, ਇੱਥੋਂ ਤੱਕ ਆ ਗਿੱਲਾ ਨਾ, ਵੇਖੋ, ਆ ਜਿੰਨੀ ਜ਼ਮੀਨ ਗਿੱਲੀ ਆ ਨਾ, ਇੱਥੋਂ ਤੱਕ ਆਉਂਦਾ ਪਾਣੀ ਸਮੁੰਦਰ ਦਾ। ਚਲੋ ਚੱਲੀਏ ਯਾਰ, ਕੁਝ ਖਾ ਪੀ ਆਈਏ। ਇਹਨਾਂ ਨੂੰ ਮੈਂ ਕਹਿਣਾ ਵੀ ਚਲੋ ਚੱਲੀਏ ਖਾਣ ਪੀਣ। ਲਓ ਜੀ, ਵੀਰਾਂ ਦਾ ਫ੍ਰੀ ਕੁਰਸੀਆਂ ਤੁਹਾਡੇ ਲਈ ਲਾਈਆਂ ਵਾ ਇੱਥੇ, ਬਹੁਤ ਅਰਮਾਨ ਨਾਲ। ਮੈਂ ਤੁਹਾਨੂੰ ਲਿਆ ਕੇ ਦਿੰਦਾ ਖਾਣ ਪੀਣ ਦਾ ਜੋ ਵੀ ਤੁਸੀਂ ਲੈ ਕੇ ਆਉਣਾ। ਆਹ ਜਿਹੜਾ ਮੁੰਡਾ ਆਂਹਦਾ ਸਾਨੂੰ। ਤੇ ਅਸੀਂ ਹੁਣ ਬਹਿ ਕੇ ਤੇ ਆਏ ਆਹ ਆਂਹਦੇ ਸਨਸੈਟ ਦਾ ਨਜ਼ਾਰਾ ਲਓ ਤੁਸੀਂ, ਬਸ ਬਹੋ। ਤੇ ਅਸੀਂ ਹੁਣ ਬਹਿ ਗਏ ਆਂ ਅਰਮਾਨ ਨਾਲ। ਅਸੀਂ ਹੁਣ ਟੈਨਸ਼ਨ ਨਹੀਂ ਲੈਣੀ, ਵੀਰਾਂ ਦਾ ਟੈਨਸ਼ਨ ਨਹੀਂ ਲੈਣੀ। ਤੇ ਸਨਸੈਟ ਦਾ ਨਜ਼ਾਰਾ ਲਓ ਆਂਹਦੇ। ਤੇ ਤੁਸੀਂ ਵੇਖੋ ਦੁਨੀਆ ਜਿਹੜੀ ਆ ਉਹ ਐਂ ਗੋਲ ਆ। ਸਮੁੰਦਰ ਦੀਆਂ ਲਹਿਰਾਂ ਵਾ ਨਾ ਜਿਹੜੀਆਂ, ਉਹ ਜਦੋਂ ਜਦੋਂ ਸੂਰਜ ਕਹਿੰਦੇ ਢਲ ਜਾਂਦਾ ਵਾ ਤੇ ਉਦੋਂ ਉਦੋਂ ਤਾਂਹ ਨੂੰ ਚੜ੍ਹਨ ਲੱਗ ਪੈਂਦੀਆਂ ਵਾ। ਉਹ ਘੱਟ ਤੋਂ ਵੀ ਘੱਟ ਕਹਿੰਦੇ ਵੀ ਆਹ ਜਿੱਥੋਂ ਤੱਕ ਕੁਰਸੀਆਂ ਲੱਗੀਆਂ ਵਾ ਨਾ, ਉਹ ਤੋਂ ਮਾੜੀਆਂ ਮਾੜੀਆਂ ਰਹਿ ਜਾਂਦੀਆਂ ਵਾ। ਆਹ ਵੇਖੋ, ਇੱਥੋਂ ਤੱਕ ਤੇ ਆ ਹੀ ਜਾਂਦੀਆਂ ਰਾਤ ਨੂੰ ਪੱਕਾ। ਉਹ ਆਂਹਦੇ ਆਉਂਦੀਆਂ ਆਉਂਦੀਆਂ। ਆਹ ਵੇਖੋ, ਆਉਂਦਾ ਵੀ ਆ, ਪਹਿਲਾਂ ਤੇ ਬੜੀ ਪਛਾਂ ਸੀ ਤੇ ਰਾਤ ਦੇ ਸਮੇਂ ਜੋ ਕਹਿੰਦੇ ਵੀ ਲਹਿਰਾਂ ਗਾਂਹ ਨੂੰ ਜਾਂਦੀਆਂ। ਪੀਜ਼ਾ ਆ ਗਿਆ ਜੀ। ਸਮੁੰਦਰ ਦੇ ਕੰਢੇ ਤੇ ਅਸੀਂ ਪੀਜ਼ਾ ਖਾਣ ਲੱਗੇ ਆਂ ਅੱਜ। ਲਓ ਜੀ, ਵੇਂਹਦਿਆਂ ਵੇਂਹਦਿਆਂ ਸੂਰਜ ਡੁੱਬ ਗਿਆ ਵਾ ਤੇ ਇੱਧਰ ਲਾਈਟਾਂ ਜਗ ਗਈਆਂ ਵਾ ਤੇ ਹੁਣ ਅਸੀਂ ਚੱਲੇ ਆਂ ਖਾਣ ਪੀਣ।
ਰੋਟੀ ਖਾਣੇ ਘਰ ਦੀ, ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ।
ਚਲੋ ਚੱਲੀਏ। ਹੁਣ ਅਸੀਂ ਵਾਪਸ ਜਾਣਾ ਵਾਪਸ। ਲਓ ਜੀ, ਸਨਸੈਟ ਇੰਜੋਏ ਕਰਕੇ ਹੁਣ ਅਸੀਂ ਜਾਣੇ ਆਂ ਫੇਰ ਵਾਪਸ ਕਮਰੇ 'ਚ ਤੇ ਅਗਲੇ ਪਾਸੇ ਗੋਰਿਆਂ ਦੀ, ਅੰਗਰੇਜ਼ਾਂ ਦੀ ਚੰਗੀ ਪਾਰਟੀ ਚੱਲਣ ਡਈ, ਦਿਖਾਉਂਦੇ ਤੁਹਾਨੂੰ। ਚਲੋ ਇੱਧਰ ਲੋ, ਗੋਰਿਆਂ ਦੇ ਜਵਾਕ ਕਿੱਡੇ ਤੇਜ਼ ਜੇ। ਚੜ੍ਹ ਗਿਆ ਕਿ ਨਹੀਂ ਤਾਂਹ ਰੁੱਖ ਤੇ? ਮਾਮਾ, ਜਿਆਦੀ ਤਾਂ ਨਾ ਚੱਲ ਜੀਂ, ਮੁੜ ਕੇ ਲਾਹੁਣਾ ਨਹੀਂ ਕਿਸੇ ਨੇ। ਲਓ ਮਿੱਤਰੋ, ਇਹਦੇ ਵਿੱਚ ਨਾ ਜਿਮ ਵੀ ਬਣੀ ਜੇ, ਇੱਧਰ ਦੇਖੋ। ਬਾਹਰੋਂ ਬਾਹਰੋਂ ਦਿਖਾਉਣੀ ਤੁਹਾਨੂੰ, ਜਿਆਦੀ ਨਹੀਂ, ਕਿਉਂਕਿ ਗੋਰੇ ਅੰਗਰੇਜ਼ ਜਿਮ ਲਾ ਰਹੇ ਆ। ਇੱਧਰ ਆ ਬਾਕਸਿੰਗ ਜਿਹੇ ਵਾਲੇ ਲਾਏ ਜੇ।
ਮੱਛੀਆਂ ਵੀ ਰੱਖੀਆਂ ਜਿੱਥੇ ਇਹਨਾਂ ਨੇ। ਲਓ ਜੀ, ਬਾਹਰ ਗੋਰਿਆਂ ਦੀ ਪਾਰਟੀ ਵੇਖ ਕੇ ਅਸੀਂ ਹੁਣੇ, ਤੇ ਅਸੀਂ ਹੁਣ ਚੱਲੇ ਆ ਰੋਟੀ ਖਾਣ। Let's go. ਰੋਟੀ ਖਾਣ ਆ ਗਏ ਅਸੀਂ ਤੁਰਦੇ ਤੁਰਦੇ ਅਦੂਪੀ ਤੇ।
So help your brother up the ladder.
ਲਓ ਜੀ, ਘੁੰਮ ਫਿਰ ਕੇ ਨਾਲੇ ਗੋਰਿਆਂ ਦਾ ਡਾਂਸ ਡੂੰਸ ਵੇਖ ਕੇ ਤੇ ਰੋਟੀ ਪਾਣੀ ਖਾ ਕੇ ਅਸੀਂ ਆ ਗਏ ਆ ਕਮਰੇ 'ਚ, ਹੁਣ ਲੱਗੇ ਆ ਸੌਣ। ਤੇ ਇਹੀ ਆਪਣਾ ਅੱਜ ਦਾ ਵਲੌਗ। ਚੰਗਾ ਲੱਗਾ ਤੇ ਲਾਈਕ ਮਾਰ ਦਿਓ, ਸਬਸਕ੍ਰਾਈਬ ਕਰ ਲਿਓ। ਚੰਗਾ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ 'ਚ।